ਸਤਿ ਸ਼੍ਰੀ ਅਕਾਲ ਜੀ, ਆਪ ਸਭ ਜੀ ਦਾ ਮੇਰੇ Punjabi suit silai ਤੇ ਸਵਾਗਤ ਹੈ। ਮੈਂ ਕੱਟਣ ਜਾ ਰਹੀ ਹਾਂ ਅੱਜ ਮੈੱਚਿੰਗ ਸੂਟ ਫਰਸੀ ਸਲਵਾਰ ਵਾਲਾ। ਹਾਂਜੀ, ਲਓ ਜੀ, ਕੱਟਦੇ ਹਾਂ ਸੂਟ। ਹਾਂਜੀ, ਕੱਪੜੇ ਨੂੰ ਮੈਂ ਸੈੱਟ ਕਰ ਲਿਆ ਜੀ। ਮੇਰੇ ਗਲੇ ਤੇ ਕਢਾਈ ਸੀਗੀ, ਦੇਖੋ।
ਤਿੰਨ।
ਹਾਂਜੀ, ਗਲੇ ਤੇ ਕਢਾਈ ਸੀ, ਕਢਾਈ ਦਾ ਮੈਂ ਸੈਂਟਰ ਲੈ ਕੇ ਕੱਪੜੇ ਨੂੰ ਸੈੱਟ ਕਰ ਲਿਆ ਹੋਇਆ ਜੀ। ਹੁਣ ਮੈਂ ਨਿਸ਼ਾਨੀ ਲਗਾਵਾਂਗੀ। ਨਿਸ਼ਾਨੀ ਦਾ ਤੁਹਾਨੂੰ ਇੱਕ ਇੱਕ ਪੁਆਇੰਟ ਦੱਸਾਂਗੀ। ਜਲਦੀ ਤੋਂ ਜਲਦੀ ਜਿਹੜੀ ਵੀ ਮੇਰੀ ਭੈਣ ਕੋਈ ਦੇਖ ਰਹੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਮੁੜ ਕੇ ਕਈ ਵਾਰ ਚੈਨਲ ਸਰਚਿੰਗ 'ਚ ਚੱਲ ਜਾਂਦਾ, ਲੱਭਣਾ ਨਹੀਂ ਜੇ। ਇਹ ਬਰੀਕੀਆਂ ਨਹੀਂ ਤੁਹਾਨੂੰ ਮਿਲਣਗੀਆਂ ਜੀ। ਸਾਢੇ ਛੇ ਇਹਨਾਂ ਦਾ ਤੀਰਾ ਰੱਖਾਂਗੀ ਜੀ ਮੈਂ। ਇੰਨੀਆਂ ਬਰੀਕੀਆਂ ਕੋਈ ਨਹੀਂ ਜੇ ਦੱਸਦਾ।
ਤਿੰਨ।
ਪਲੇਟ ਹੈਗੀ ਇਹਨਾਂ ਦੇ ਗਿਆਰਾਂ ਤੇ, ਮੈਂ ਲਾਵਾਂਗੀ ਸਾਢੇ ਗਿਆਰਾਂ ਤੇ ਨਿਸ਼ਾਨੀ। ਸਾਢੇ ਸੱਤ ਦਾ ਪਲੇਟ ਲਾਵਾਂਗੀ ਜੀ। ਸਾਢੇ ਤਿੰਨ ਦਾ ਇਹਨਾਂ ਦਾ ਗੈਪ ਰੱਖਾਂਗੀ। ਹਿੱਪ ਹੈਗੀ ਇਹਨਾਂ ਦੀ ਇੱਕੀ, ਇੱਕੀ ਹਿੱਪ, ਇਹਨੂੰ ਪਾਈਪਿੰਗ ਪਾਈਪਿੰਗ ਲੱਗਣੀ। ਹੁਣ ਮੈਂ ਇਹਨੂੰ ਚਾਰ ਇੰਚ ਵੱਧ ਰੱਖਾਂਗੀ। ਇੱਕੀ ਤੇ ਤਿੰਨ ਚੌਵੀ, ਚੌਵੀ ਦਾ ਅੱਧ ਹੋ ਗਿਆ ਬਾਰਾਂ, ਬਾਰਾਂ ਇੰਚ ਮੈਂ ਰੱਖਾਂਗੀ ਕੱਪੜੇ ਨੂੰ। ਜਿਹਨੂੰ ਜਿਹੜੇ ਸੂਟ ਨੂੰ ਆਪਾਂ ਪਾਈਪਿੰਗ ਨਹੀਂ ਲਾਣੀ ਹੁੰਦੀ, ਉਹਨੂੰ ਆਪਾਂ ਤਿੰਨ ਇੰਚ ਹੀ ਵੱਧ ਰੱਖਦੇ ਹਾਂ। ਜਿਹਨੂੰ ਪਾਈਪਿੰਗ ਲੱਗੂਗੀ ਉਹ ਚਾਰ ਇੰਚ ਵੱਧ ਰੱਖਾਂਗੇ ਜੀ।
ਤਿੰਨ।
ਸਾਈਜ਼ ਉਹਨਾਂ ਦੀ ਸਾਢੇ ਚੌਦਾਂ ਵਾ ਮੇਰੇ ਕਸਟਮਰ ਦੀ, ਮੈਂ ਪੰਦਰਾਂ ਰੱਖਾਂਗੀ। ਕਮਰ ਉਹਨਾਂ ਦੀ ਹੈਗੀ, ਕਮਰ ਉਹਨਾਂ ਦੀ, ਕਮਰ ਦੀ ਨਿਸ਼ਾਨੀ ਹਮੇਸ਼ਾ ਜਿਹੜੀ ਆਪਾਂ ਅੰਡਰ ਆਰਮ ਤੋਂ ਲੈ ਕੇ ਨੀਚੇ ਸੱਤ ਜਾਂ ਸਾਢੇ ਸੱਤ ਤੋਂ ਲਗਾਉਣੀ। ਜਿਨ੍ਹਾਂ ਦੀ ਹਾਈਟ ਤਾਂ ਛੋਟੀ, ਉਹਨਾਂ ਦੀ ਸਾਢੇ ਛੇ ਸੱਤ ਤੱਕ ਵੀ ਲੱਗਦੀ। ਜਿਨ੍ਹਾਂ ਦੀ ਥੋੜ੍ਹੀ ਠੀਕ ਠੀਕ ਪੰਜ ਫੁੱਟ ਦੇ ਕਰੀਬ ਹੁੰਦੀ, ਉਹਨਾਂ ਦੀ ਆਪਾਂ ਸਾਢੇ ਸੱਤ ਦੇ ਕਰੀਬ ਕਮਰ ਦੀ ਨਿਸ਼ਾਨੀ ਲਗਾਉਣੀ ਹਮੇਸ਼ਾ। ਕਮਰ ਉਹਨਾਂ ਦੀ ਅਠਾਰਾਂ ਹੈਗੀ ਆ, ਆਪਾਂ ਨੌ ਗਿਆਰਾਂ ਇੰਚ ਰੱਖਾਂਗੇ ਜੀ ਇੱਥੋਂ ਕਮਰ ਤੋਂ। ਇੱਦਾਂ ਸ਼ੇਪ ਦੇ ਕੇ ਆਪਾਂ ਕੱਟ ਲਵਾਂਗੇ ਜੀ।
ਬੈਕ ਸਾਈਡ ਤੇ ਨਿਸ਼ਾਨੀ ਲਗਾਵਾਂਗੇ ਜੀ, ਉਵੇਂ ਹੀ ਸਾਢੇ ਸੱਤ ਦਾ ਪਲੇਟ, ਸਾਢੇ ਤਿੰਨ ਦਾ ਗੈਪ। ਲੈਂਥ ਇਹਨਾਂ ਦੀ ਹੋ ਗਈ ਆ ਸਾਢੇ ਛੇ ਦਾ ਤੀਰਾ ਲਵਾਂਗੇ ਜੀ, ਸੱਤ ਇੰਚ ਦਾ ਮੋਢਾ, ਡੇਢ ਇੰਚ ਦੀ ਕਾਟ ਪਾਵਾਂਗੇ ਜੀ, ਸਾਢੇ ਗਿਆਰਾਂ ਤੇ ਪਲੇਟ, ਸਾਢੇ ਸੱਤ ਦਾ ਪਲੇਟ, ਸਾਢੇ ਤਿੰਨ ਦਾ ਗੈਪ। ਗਲਾ ਮੇਰੇ ਕਸਟਮਰ ਦਾ ਹੈਗਾ ਪੰਜ ਇੰਚ, ਮੈਂ ਲਵਾਂਗੀ ਸਾਢੇ ਪੰਜ ਇੰਚ, ਤਾਂ ਕਿ ਅੱਧਾ ਇੰਚ ਵਿੱਚੋਂ ਸੀਨ ਚ ਆ ਜਾਣਾ ਹੁੰਦਾ। ਨੀਚੇ ਲਵਾਂਗੀ ਢਾਈ ਇੰਚ ਅਤੇ ਉੱਪਰੋਂ ਸਵਾ ਦੋ ਇੰਚ। ਸਵਾ ਦੋ ਇੰਚ ਦਾ ਮੈਂ ਅੱਗੇ ਕਾਰਨ ਤੁਹਾਨੂੰ ਦੱਸ ਚੁੱਕੀ ਹਾਂ ਕਿ ਇਵੇਂ ਮੋਢਾ ਨਹੀਂ ਡਿੱਗਦਾ ਹੈਗਾ। ਜਦੋਂ ਵੀ ਅਸੀਂ ਮੋਢੇ ਦੀ ਕਟਾਈ ਪਾਣੀ ਆ, ਕੈਂਚੀ ਨੂੰ ਵਿੱਚ ਨਹੀਂ ਰੋਕਣਾ, ਨਹੀਂ ਤਾਂ ਸਾਡੇ ਮੋਢੇ ਦੀ ਕਾਟ ਜਿਹੜੀ ਗਲੇ ਦੀ ਕਾਟ ਆ ਖਰਾਬ ਹੋ ਜਾਏਗੀ। ਇਵੇਂ ਹੀ ਅਸੀਂ ਬੈਕ ਤੇ ਪਲੇਟ ਲਗਾ ਲਾਂਗੇ। ਹਾਂਜੀ, ਹੁਣ ਮੈਂ ਬਾਂਹ ਕੱਟਣ ਜਾ ਰਹੀ ਹਾਂ ਜੀ। ਬਾਂਹ ਨੂੰ ਕਾਟ ਪਾਵਾਂਗੀ। ਬਾਂਹ ਹਮੇਸ਼ਾ ਮੈਂ ਬਾਂਹ ਦੀ ਕਾਟ ਜਿਹੜੀ ਆ ਮੈਂ ਜੋੜ ਪਾ ਕੇ ਕਰਦੀ ਹੁੰਦੀ, ਕੱਟਦੀ ਹੁੰਦੀ ਆ, ਪਰ ਮੈਂ ਅੱਜ ਜਿਸ ਤਰ੍ਹਾਂ ਸਿੱਖਣ ਵਾਲੀਆਂ ਕਈ ਭੈਣਾਂ ਨੇ, ਉਹਨਾਂ ਨੂੰ ਸਿਖਾਉਣ ਵਾਸਤੇ ਕਿ ਪਹਿਲੋਂ ਆਪਾਂ ਇੱਦਾਂ ਕੱਟ ਲੈ, ਜੋ ਇੱਦਾਂ ਵੀ ਕੱਟ ਸਕਦੇ, ਬਾਅਦ 'ਚ ਜੋੜ ਪਾ ਲਵਾਂਗੇ। ਹਾਂਜੀ, ਉਵੇਂ ਮੋਢਾ ਮੇਰਾ ਹੈਗਾ ਵਾ ਸਾਢੇ ਨੌ। ਹੁਣ ਆਪਾਂ ਇੱਥੋਂ ਲਵਾਂਗੇ ਜੀ ਢਾਈ ਇੰਚ, ਇੱਥੋਂ ਲਵਾਂਗੇ ਜੀ ਆਪਾਂ ਪੰਜ ਇੰਚ, ਚਾਰ ਇੰਚ। ਇਹਨੂੰ ਆਪਾਂ ਜੀ ਇਹਦੇ ਨਾਲ ਮਿਲਾ ਦਾਂਗੇ। ਇਹ ਸਾਡੀ ਬਾਂਹ ਮੋਢੇ ਦੀ ਗੁਲਾਈ ਪੈ ਜਾਏਗੀ। ਸੋਲਾਂ ਇੰਚ ਮੇਰੀ ਟੋਟਲ ਬਾਂਹ ਵਾ ਕਸਟਮਰ ਦੀ, ਮੈਂ ਰੱਖਾਂਗੀ ਸਾਢੇ ਅਠਾਰਾਂ ਇੰਚ। ਬੁੱਕ ਉਹਨਾਂ ਨੇ ਖੁੱਲ੍ਹਾ ਰਖਾਣਾ ਵਾ, ਕਹਿੰਦੇ ਪਾਕਿਸਤਾਨੀ ਰਖਾਣਾ ਵਾ। ਮੈਂ ਉਸੇ ਤਰ੍ਹਾਂ ਹੀ ਇਹਨੂੰ ਨੌ ਇੰਚ ਤੇ ਕਾਟ ਪਾਵਾਂਗੀ ਜੀ। ਇੱਦਾਂ ਕਰਕੇ ਆਪਾਂ ਇਸ ਤਰ੍ਹਾਂ ਇੰਚ ਟੇਪ ਰੱਖ ਕੇ ਕਾਟ ਪਾ ਲਾਂਗੇ ਜੀ।
ਛੋਟਾ ਜਿਹਾ ਕੱਟ ਲਗਾ ਲਾਂਗੇ। ਲਓ ਜੀ, ਬਾਂਹ ਦੀ ਕਟਾਈ ਹੋ ਗਈ ਮੇਰੀ ਕੰਪਲੀਟ। ਹੁਣ ਮੈਂ ਕੱਟਾਂਗੀ ਸਲਵਾਰ। ਹਾਂਜੀ, ਵੇਖੋ ਜੀ, ਆਪਾਂ ਕੱਟਣ ਜਾ ਰਹੇ ਹਾਂ ਜੀ ਫਰਜ਼ੀ ਸਲਵਾਰ, ਜਿਹਨੂੰ ਸਟ੍ਰੇਟ ਸਲਵਾਰ ਵੀ ਕਹਿੰਦੇ, ਪਾਕਿਸਤਾਨੀ ਸਲਵਾਰ ਵੀ ਕਹਿੰਦੇ ਆਪਾਂ। ਇਹਨੂੰ ਹਮੇਸ਼ਾ ਆਪਾਂ ਕਲੋਜ਼ ਸਾਈਡ ਤੋਂ ਕੱਟਣਾ ਹੁੰਦਾ। ਦੇਖੋ ਜੀ, ਬੰਦ ਸਾਈਡ ਹੈ, ਓਪਨ ਸਾਈਡ ਇੱਧਰ ਆ, ਓਪਨ ਸਾਈਡ ਇੱਧਰ ਹੈ, ਇੱਧਰ ਕਲੋਜ਼ ਸਾਈਡ ਹੈ। ਆਪਾਂ ਓਪਨ ਸਾਈਡ ਵਾਲੇ ਦਾ ਆਸਣ ਰੱਖਾਂਗੇ, ਆਸਣ ਰੱਖਾਂਗੇ ਜੀ ਆਪਾਂ ਇਹਨਾਂ ਦਾ ਦਸ ਦਸ ਇੰਚ ਆਸਣ ਰੱਖਾਂਗੇ। ਲੈਂਥ ਹੈਗੀ ਇਹਨਾਂ ਦੀ ਸੈਂਤੀ, ਸਾਢੇ ਸੈਂਤੀ, ਮੈਂ ਰੱਖਾਂਗੀ ਸਾਢੇ ਤੇਤੀ, ਸਾਢੇ ਤੇਤੀ। ਪੌਂਚਾ ਇਹਨਾਂ ਦਾ ਹੈਗਾ ਵਾ ਸੱਤ, ਮੈਂ ਰੱਖਾਂਗੀ ਨੌ ਪੌਂਚਾ, ਨੌ ਜਾਂ ਦਸ ਵੀ, ਕਿਉਂਕਿ ਕਸਟਮਰ ਮੇਰਾ ਕਹਿੰਦਾ ਸੀ ਖੁੱਲ੍ਹਾ ਖੁੱਲ੍ਹਾ ਪੌਂਚਾ ਰੱਖਣਾ ਜੀ। ਇਹਨੂੰ ਆਪਾਂ ਹੁਣ ਇੱਥੋਂ ਮਿਲਾ ਲਵਾਂਗੇ। ਬਹੁਤ ਹੀ ਈਜ਼ੀ ਹੈ ਫਰਸੀ ਸਲਵਾਰ, ਪਰ ਜਦ ਤਾਈਂ ਪਤਾ ਨਾ ਹੋਏ ਉਨੀ ਦੇਰ ਔਖਾ ਹੋ ਜਾਂਦਾ ਜੀ। ਇਹਦੇ ਵਿੱਚ ਪੌਂਚੇ ਨਹੀਂ ਪਾਈ ਜੇ ਜੀ। ਹਾਂਜੀ, ਇਸ ਤਰ੍ਹਾਂ ਹੀ ਆਪਾਂ ਜਿਸ ਤਰ੍ਹਾਂ ਦੂਜੀ ਸਲਵਾਰ ਕੱਟਦੇ ਆ ਨਾ ਉੱਪਰ ਰੱਖ ਕੇ, ਹੁਣ ਉਹਦਾ ਜੋ ਵੇਸਟ ਸੀ ਮੈਂ ਉਧਰੋਂ ਕੱਟ ਲਿਆ ਹੋਇਆ, ਕਿਉਂਕਿ ਉਹਦੇ ਜਿਹੜਾ ਹੁੰਦਾ ਉਹ ਥੱਲੇ ਕੁੰਦੇ ਜਿਹੜੇ ਛੋਟੇ ਹੁੰਦੇ, ਇਹਦੇ ਕੁੰਦੇ ਚੌੜੇ ਆ। ਨਾਲੇ ਇਹਨੂੰ ਆਪਾਂ ਹਮੇਸ਼ਾ ਕਲੋਜ਼ ਸਾਈਡ ਤੋਂ ਕੱਟਣਾ ਹੁੰਦਾ ਵਾ। ਲਓ ਜੀ, ਸਲਵਾਰ ਦੀ ਹੋ ਗਈ ਕਟਿੰਗ। ਹੁਣ ਇਹਦੀ ਰਹਿ ਗਈ ਜੇ ਬੈਲਟ। ਬੈਲਟ ਕਟਾਂਗੇ। ਬੈਲਟ ਹਿੱਪ ਮੇਰੇ ਕਸਟਮਰ ਦੀ ਹੈਗੀ ਹੈ ਇੱਕੀ। ਮੈਂ ਹਮੇਸ਼ਾ ਤਿੰਨ ਜਾਂ ਚਾਰ ਇੰਚ ਵੱਧ ਰੱਖਦੀ ਹੁੰਦੀ ਹਾਂ ਬੈਲਟ ਨੂੰ ਲੈਂਥ ਦੇ ਵਿੱਚ। ਚੌੜਾਈ ਰੱਖਾਂਗੇ ਆਪਾਂ ਅੱਠ ਇੰਚ।
ਮੇਰੀ ਕਟਾਈ ਹੋ ਗਈ ਹੈ ਜੀ ਖਤਮ। ਅੱਜ ਮੈਂ ਆਪਣੀਆਂ ਭੈਣਾਂ ਨੂੰ ਦੱਸੀ ਹੈ ਜੀ ਫਰਸੀ ਸਲਵਾਰ। ਉਮੀਦ ਕਰਦੀ ਹਾਂ ਤੁਹਾਨੂੰ ਮੇਰੇ ਕੱਟਣ ਦਾ ਤਰੀਕਾ ਬਹੁਤ ਪਸੰਦ ਆਇਆ ਹੋਊਗਾ ਔਰ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਮੈਨੂੰ ਵੱਧ ਤੋਂ ਵੱਧ ਕਮੈਂਟ, ਲਾਈਕ ਔਰ ਸ਼ੇਅਰ ਕਰਨ ਲਈ, ਮੈਨੂੰ ਸਬਸਕ੍ਰਾਈਬ ਕਰਨਾ ਔਰ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਨਾ, ਕਿਉਂਕਿ ਮੈਂ ਤੁਹਾਨੂੰ ਅਗਰ ਸਿੱਖਣ ਵਾਲੀਆਂ ਭੈਣਾਂ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤੇ ਮੈਨੂੰ ਕਮੈਂਟ ਦੁਆਰਾ ਪੁੱਛ ਸਕਦੇ, ਤੁਹਾਡੇ ਮੈਂ ਇੱਕ ਇੱਕ ਕਮੈਂਟ ਦਾ ਰਿਪਲਾਈ ਦੇਵਾਂਗੀ। ਹਾਂਜੀ, ਧੰਨਵਾਦ ਜੀ।